ਸਵਈਆ ਏ ਪਰਦੇਸੀਆ ਜਿਉੜਿਆ ਸਮਝ ਲੈ, ਨਾ ਇਹ ਦੇਸ ਹਮੇਸ਼ ਹਮਾਰਾ। ਰਾਜਾ ਸਾਹਿਬ ਕਹਿੰਦੇ, ਭਾਈ ਹੇ ਮੇਰੇ ਪਰਦੇਸੀ ਜੀਅੜੇ, ਨਿਸ਼ਚੈ ਕਰਕੇ ਇਹ ਦੇਸ਼ ਹਮੇਸ਼ਾ ਸਾਡਾ ਨਹੀਂ ਹੈ। ਕਿਉਂਕਿ ਆਪਾਂ ਬਚਨ ਸਰਵਣ ਕਰਦੇ ਹਾਂ ਰਾਜਾ ਸਾਹਿਬ ਜੀ ਦੇ ਕਿ ਇਹ ਜਿਹੜੀ ਜੋਤ ਹੈ, ਇਹ ਜਿਹੜੀ ਰੂਹ ਹੈ, ਇਹਦੀ ਖੋਜ ਕਰਨੀ ਪੈਣੀ ਹੈ ਕਿ ਆਈ ਕਿੱਥੋਂ ਹੈ ਤੇ ਜਾਣਾ ਕਿੱਥੇ ਹੈ। ਜਦੋਂ ਇਨਸਾਨ ਆਪਣੇ ਆਪ ਦੀ ਖੋਜ ਕਰਦਾ ਹੈ ਨਾ, ਜਦੋਂ ਇਹ ਜਾਣੂ ਆਪਣੇ ਆਪ ਨੂੰ ਕਰਾਉਂਦਾ ਕਿ ਇਹ ਜੋਤ ਕਿੱਥੋਂ ਆਈ ਹੈ, ਕਿੱਥੇ ਜਾਣੀ ਹੈ, ਫਿਰ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਇਹ ਪਰਦੇਸੀ ਜੀਅੜੇ, ਤੂੰ ਆਪਣੇ ਅੰਦਰ ਪੱਕਾ ਧਾਰ ਲੈ, ਆਪਣੇ ਅੰਦਰ ਨਿਸ਼ਚੈ ਕਰ ਲੈ ਕਿ ਇੱਕ ਦਿਨ ਇਹ ਦੇਸ਼ ਛੱਡ ਕੇ ਜਾਣਾ ਪੈਣਾ, ਇਹ ਦੇਸ਼ ਸਾਡਾ ਨਹੀਂ ਹੈ। ਕਿਉਂਕਿ ਆਪਾਂ ਜਿੰਨੀ ਮਰਜ਼ੀ ਆਪਣੇ ਘਰ ਤੋਂ ਦੂਰ ਚਲੇ ਜਾਈਏ, ਯਾਤਰਾ ਕਰਨ ਜਾਂਦੇ ਹਾਂ, ਦਰਬਾਰ ਸਾਹਿਬ ਜਾਈਦਾ, ਹਰਿਮੰਦਰ ਸਾਹਿਬ, ਹੇਮਕੁੰਟ ਸਾਹਿਬ ਚਲੇ ਜਾਓ, ਸ਼ਿਮਲੇ ਚਲੇ ਜਾਓ, ਜਿੱਥੇ ਵੀ ਤੁਸੀਂ ਜਾਂਦੇ ਹੋ ਪਿਆਰਿਓ, ਕੁਝ ਦਿਨ ਰਹਿ ਕੇ ਵਾਪਸ ਮੁੜ ਕੇ ਆਪਣੇ ਘਰ ਆਉਣਾ ਪੈਣਾ। ਵਿਦੇਸ਼ਾਂ ਵਿੱਚ ਜਾਂਦੇ ਹਾਂ, ਘੁੰਮਦੇ ਹਾਂ, ਫਿਰਦੇ ਹਾਂ, ਉੱਥੇ ਆਪਣੇ ਆਪ ਨੂੰ ਆਪਾਂ ਸੋਚਦੇ ਹਾਂ ਵੀ ਕਦੋਂ ਘਰ ਚਲੇ ਜਾਈਏ। ਹਰ ਇੱਕ ਭਾਵੇਂ ਬੱਚੇ ਵਿਦੇਸ਼ਾਂ ਵਿੱਚ ਨੇ, ਪੱਕੇ ਨੇ, ਭਾਵੇਂ ਭਾਵੇਂ ਸੈਟਲ ਕੰਮ ਨੇ ਸਾਰੇ, ਪਰ ਉਹਨਾਂ ਦਾ ਧਿਆਨ ਆਪਣੇ ਘਰ ਵੱਲ ਰਹਿੰਦਾ, ਕਦੋਂ ਘਰ ਜਾਈਏ, ਕਿਉਂਕਿ ਜਿਹੜੀ ਅਸਲੀ ਆਨੰਦ ਹੈ ਉਹ ਘਰ ਆ ਕੇ ਮਿਲਣਾ। ਮਜਬੂਰੀ ਕਰਕੇ ਜਿੰਨਾ ਮਰਜ਼ੀ ਟਾਈਮ ਕੋਈ ਰਹੀ ਜਾਵੇ, ਜਾਂ ਫਿਰ ਉੱਥੇ ਆਪਣਾ ਘਰ ਬਣਾ ਲੈਣਗੇ। ਪਾਤਸ਼ਾਹ ਕਹਿੰਦੇ ਇਹ ਸੰਸਾਰ, ਇਹ ਜਗਤ ਇਸੇ ਤਰ੍ਹਾਂ ਇੱਕ ਖੇਲ ਹੈ ਪ੍ਰਾਣੀ, ਤੂੰ ਵਿਦੇਸ਼ ਵਿੱਚੋਂ ਆਪਣਾ ਦੇਸ਼ ਛੱਡ ਕੇ ਵਿਦੇਸ਼ ਵਿੱਚ ਆਇਆ ਹੋਇਆ। ਇਹ ਜਿਹੜਾ ਤੇਰਾ ਵੇਖਣ ਵਾਲਾ ਦੇਸ਼ ਹੈ ਨਾ, ਭਾਰਤ ਲਾ ਲਓ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਕੰਟਰੀ ਲਾ ਲਓ, ਪਾਤਸ਼ਾਹ ਕਹਿੰਦੇ ਇਹ ਅਸਲ ਵਿੱਚ ਵਿਦੇਸ਼ ਵਿੱਚ ਆਏ ਹੋਏ ਆ, ਆਪਣਾ ਅਸਲੀ ਦੇਸ਼ ਇਹ ਨਹੀਂ ਹੈ। ਆਪਣਾ ਅਸਲੀ ਦੇਸ਼ ਕੋਈ ਹੋਰ ਹੈ ਜਿੱਥੋਂ ਆਪਾਂ ਆਏ ਹਾਂ ਤੇ ਜਿੱਥੇ ਵਾਪਸ ਮੁੜਨਾ ਪੈਣਾ। ਇਹ ਸੰਸਾਰ ਤੇ ਇਹ ਜਗਤ ਤੇ ਇਹ ਵਿਦੇਸ਼ ਵਿੱਚ ਆਉਣ ਵਾਸਤੇ ਆਪਾਂ ਨੂੰ ਇੱਕ ਵੀਜ਼ਾ ਮਿਲਿਆ। ਕਿਸੇ ਨੂੰ ਦਸ ਸਾਲ ਦੀ ਉਮਰ ਮਿਲੀ ਹੈ, ਕਿਸੇ ਨੂੰ ਪੰਜਾਹ ਸਾਲ ਦੀ, ਕਿਸੇ ਨੂੰ ਸੌ ਸਾਲ ਦੀ।
ਪਾਤਸ਼ਾਹ ਕਹਿੰਦੇ ਇਹ ਸੰਸਾਰ, ਇਹ ਜਗਤ ਤੇ ਆਪਾਂ ਨੂੰ ਇੱਕ ਵੀਜ਼ੇ ਦੀ ਤਰ੍ਹਾਂ ਪਰਮਿਟ ਲੈ ਕੇ ਆਪਾਂ ਆਏ ਹਾਂ। ਕਿਸੇ ਨੇ ਵੀਹ ਪੰਜਾਹ ਸਾਲ ਦਾ ਲਿਖਾਇਆ, ਕਿਸੇ ਨੇ ਸੌ ਸਾਲ ਦਾ ਵੱਧ ਤੋਂ ਵੱਧ ਲਿਖਾ ਲਿਆ ਹੋਵੇਗਾ। ਪਰ ਜਦੋਂ ਇਹਦੀ ਬੁਨਿਆਦ ਖਤਮ ਹੋਣੀ ਹੈ ਨਾ, ਇੱਥੇ ਕੋਈ ਵੀ ਲੁਕ ਨਹੀਂ ਸਕਦਾ। ਜਿਵੇਂ ਵਿਦੇਸ਼ਾਂ ਵਿੱਚ ਜਾਂਦੇ ਹਾਂ ਨਾ, ਇੱਥੋਂ ਘੁੰਮਣ ਜਾਣਾ, ਉੱਥੇ ਜਾ ਕੇ ਸਾਈਡ 'ਤੇ ਹੋ ਜਾਣਾ, ਵਾਪਸ ਨਹੀਂ ਮੁੜਦੇ। ਪਾਤਸ਼ਾਹ ਕਹਿੰਦੇ ਪਰ ਇਹ ਸੰਸਾਰ 'ਤੇ ਜਿਹੜਾ ਤੈਨੂੰ ਵੀਜ਼ਾ ਮਿਲਿਆ ਨਾ, ਉਹ ਵੀਜ਼ੇ ਦੀ ਬੁਨਿਆਦ ਜਦੋਂ ਖਤਮ ਹੋ ਗਈ ਉਦੋਂ ਤੂੰ ਬਚ ਨਹੀਂ ਸਕਦਾ। ਜੇ ਤੂੰ ਕਵੇਂ ਵੀ ਮੈਂ ਕੋਈ ਕੋਸ਼ਿਸ਼ ਕਰਕੇ ਕੁਝ ਸਾਲ ਹੋਰ ਰਹਿ ਲਵਾਂ, ਨਹੀਂ। ਪਾਤਸ਼ਾਹ ਕਹਿੰਦੇ ਇਹ ਜਿਹੜਾ ਵਿਦੇਸ਼ ਹੈ ਨਾ, ਜਿੱਥੇ ਆਪਾਂ ਜਨਮ ਲੈ ਕੇ ਆਏ ਹਾਂ, ਇਹ ਜਦੋਂ ਪਾਤਸ਼ਾਹ ਕਹਿੰਦੇ ਵੀਜ਼ਾ ਖਤਮ ਹੋ ਗਿਆ ਉਦੋਂ ਤੈਨੂੰ ਜਮਦੂਤਾਂ ਨੇ ਫੜ ਕੇ ਲੈ ਜਾਣਾ। ਕਿਉਂਕਿ ਸੰਸਾਰ ਇਹ ਜਗਤ ਤੇ ਜਦੋਂ ਆਪਾਂ ਆਏ ਹਾਂ ਨਾ, ਜਦੋਂ ਵਿਦੇਸ਼ਾਂ ਵਿੱਚ ਜਾਂਦੇ ਹਾਂ, ਸਾਲ ਦਾ ਦੋ ਸਾਲ ਦਾ ਵੀਜ਼ਾ ਲੈ ਕੇ ਜਾਂਦੇ ਹਾਂ, ਕਈਆਂ ਨੂੰ ਦਸ ਸਾਲ ਦਾ ਮਿਲ ਜਾਂਦਾ ਹੈ, ਫਿਰ ਆਪਾਂ ਸਾਈਡ 'ਤੇ ਹੋ ਜਾਂਦੇ ਵੀ ਹੁਣ ਪੱਕੇ ਹੋਵਾਂਗੇ ਤਾਂ ਹੀ ਜਾਣਾ। ਪਾਤਸ਼ਾਹ ਕਹਿੰਦੇ ਨਹੀਂ ਪਿਆਰੇ, ਜਦੋਂ ਤੇਰਾ ਇਹ ਵੀਜ਼ਾ ਖਤਮ ਹੋ ਗਿਆ ਨਾ, ਅਸਲ ਵਿੱਚ ਤੂੰ ਇਹ ਵਿਦੇਸ਼ ਵਿੱਚ ਆਇਆ ਹੋਇਆ, ਤੇ ਜਦੋਂ ਤੇਰੇ ਸਵਾਸ ਖਤਮ ਹੋ ਗਏ, ਜਦੋਂ ਸਵਾਸਾਂ ਰੂਪੀ ਪੂੰਜੀ ਖਤਮ ਹੋ ਗਈ, ਪਾਤਸ਼ਾਹ ਕਹਿੰਦੇ ਜਾਣਾ ਪੈਣਾ। ਇਹ ਮੇਰੇ ਪਰਦੇਸੀ ਜੀਅੜੇ ਸਮਝ, ਨਿਸ਼ਚੈ ਕਰ, ਆਪਣੇ ਮਨ ਵਿੱਚ ਪੱਕਾ ਧਾਰ ਕਿ ਇਹ ਦੇਸ਼ ਤੇਰਾ ਨਹੀਂ ਹੈ, ਇਹ ਦੇਸ਼ ਤੇਰਾ ਨਹੀਂ ਹੈ। ਇੱਥੇ ਤੇ ਤੂੰ ਇੱਕ ਯਾਤਰਾ ਕਰਨ ਆਇਆ। ਜਿਵੇਂ ਆਪਾਂ ਬੱਚਿਆਂ ਨੂੰ ਭੇਜਿਆ ਵੀਹ ਲੱਖ ਲਾ ਕੇ, ਤੀਹ, ਪੰਜਾਹ ਪੰਜਾਹ ਲੱਖ, ਸੱਠ ਸੱਠ ਲੱਖ ਲਾ ਕੇ ਵੀ ਪਿਆਰੇ ਕਈਆਂ ਨੇ ਭੇਜੇ ਨੇ ਬੱਚੇ ਵਿਦੇਸ਼ਾਂ ਵਿੱਚ। ਇੰਨੀ ਮਾਇਆ ਲਾ ਕੇ ਆਪਾਂ ਨੂੰ ਉਮੀਦ ਹੈ ਜੇ ਸਾਡਾ ਵੀਹ ਤੀਹ ਪੰਜਾਹ ਲੱਖ ਲੱਗ ਵੀ ਗਿਆ ਤੇ ਸਾਡੇ ਬੱਚਿਆਂ ਨੇ ਜਾ ਕੇ ਕਮਾ ਲੈਣਾ, ਉਹਨਾਂ ਦੀ ਜ਼ਿੰਦਗੀ ਬਣ ਜਾਵੇ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਇਸ ਸੰਸਾਰ ਤੇ ਵੀ ਤੂੰ ਇੱਕ ਧਨ ਲੈ ਕੇ ਆਇਆ, ਸਵਾਸਾਂ ਰੂਪੀ ਧਨ, ਇਹ ਪਰਮਾਤਮਾ ਨੇ ਦੇ ਕੇ ਤੈਨੂੰ ਭੇਜਿਆ, ਧਨ ਖਰਚ ਕਰਕੇ ਭੇਜਿਆ। ਇਹ ਧਨ ਖਰਚ ਕਰਕੇ ਆਪਾਂ ਇਹ ਨਾਮ ਧਨ ਕਮਾਉਣਾ ਹੈ। ਜਿਵੇਂ ਮਾਇਆ ਦੇ ਬਦਲੇ ਆਪਾਂ ਡਾਲਰ ਕਮਾ ਰਹੇ ਹਾਂ ਨਾ, ਇੱਧਰੋਂ ਰੁਪਈਏ ਲੱਗ ਰਹੇ ਨੇ ਤੇ ਉੱਧਰੋਂ ਡਾਲਰ ਆ ਰਹੇ ਨੇ। ਇੱਧਰ ਆ ਕੇ ਆਪਾਂ ਨੂੰ ਸੁੱਖ ਮਿਲਣਾ, ਆਪਾਂ ਨੂੰ ਉਮੀਦ ਹੈ ਕਿ ਜੇ ਵੀਹ ਲੱਖ ਤੀਹ ਲੱਖ ਲਾ ਲਿਆ ਤੇ ਸਾਡੇ ਬੱਚੇ ਸੈੱਟ ਹੋ ਜਾਣਗੇ। ਇੱਕ ਉਮੀਦ ਕਰਕੇ ਆ ਪਿਆਰਿਓ, ਭਾਵੇਂ ਜਿੰਨਾ ਮਰਜ਼ੀ ਔਖਾ ਹੋਣਾ ਪਵੇ, ਜਿੱਥੋਂ ਮਰਜ਼ੀ ਧਨ ਇਕੱਠਾ ਕਰੀਏ, ਪਰ ਬੱਚਿਆਂ ਨੂੰ ਸੈਟਲ ਕਰਨ ਵਾਸਤੇ ਆਪਾਂ ਮਾਇਆ ਖਰਚ ਦਿੰਦੇ ਹਾਂ। ਪਾਤਸ਼ਾਹ ਕਹਿੰਦੇ ਉਸੇ ਤਰ੍ਹਾਂ ਇਹ ਤੂੰ ਜਿਹੜੇ ਪ੍ਰਦੇਸ਼ ਵਿੱਚ ਆਇਆ ਨਾ, ਇਹ ਤੈਨੂੰ ਸਵਾਸਾਂ ਰੂਪੀ ਧਨ ਮਿਲਿਆ ਹੋਇਆ। ਇਹ ਸਵਾਸ ਖਰਚ ਕਰਕੇ ਤੂੰ ਇਹ ਧਨ, ਸਵਾਸ ਰੂਪੀ ਧਨ ਖਤਮ ਕਰ ਰਿਹਾ ਹੈ ਤੇ ਯਾਤਰਾ ਕਰ ਰਿਹਾ ਹੈ, ਪਰ ਤੂੰ ਇਹਦੇ ਬਦਲੇ ਵਿੱਚ ਧਨ ਕਮਾਉਣਾ, ਇਹ ਨਾਮ ਵਾਲਾ, ਇਹ ਸੰਗਤ ਵਾਲਾ ਧਨ, ਇਹ ਤੈਨੂੰ ਕਮਾਉਣਾ ਪੈਣਾ।
ਕਿਉਂਕਿ ਪਾਤਸ਼ਾਹ ਕਹਿੰਦੇ ਜਿਹੜੀਆਂ ਇਹ ਅੱਖਾਂ ਨੇ ਨਾ, ਜੇ ਨਿਗਾਹ ਕਮਜ਼ੋਰ ਹੋ ਗਈ, ਆਪਾਂ ਡਾਕਟਰ ਨੂੰ ਪੈਸੇ ਦੇਵਾਂਗੇ, ਨਵਾਂ ਲੈਂਜ ਪਵਾ ਲਵਾਂਗੇ। ਕਈ ਵਾਰ ਆਪਾਂ ਲੈਂਜ ਪਾਉਂਦੇ, ਆਪਾਂ ਕਹਿੰਦੇ ਇਹਦੀ ਅੱਖ ਦੀ ਨਿਗਾਹ ਦੂਜੀ ਅੱਖ ਨਾਲੋਂ ਵੀ ਤੇਜ਼ ਹੋ ਗਈ ਹੈ, ਕਿਉਂਕਿ ਲੈਂਜ ਪੈ ਗਿਆ। ਪਾਤਸ਼ਾਹ ਕਹਿੰਦੇ ਡਾਕਟਰ ਤੂੰ ਇਹ ਅੱਖਾਂ ਦੀ ਤੂੰ ਰੋਸ਼ਨੀ ਦੀ ਤੇ ਦਵਾ ਲੈ ਕੇ ਅੱਖਾਂ ਠੀਕ ਕਰ ਲੇਗਾ, ਪਰ ਅੱਖਾਂ ਨਾਲ ਵੇਖਣਾ ਕੀ ਹੈ ਇਹ ਤੈਨੂੰ ਕੋਈ ਡਾਕਟਰ ਇਹਦੀ ਦਵਾਈ ਨਹੀਂ ਦੇ ਸਕਦਾ। ਇਹ ਤੈਨੂੰ ਕਿੱਥੋਂ ਦਵਾਈ ਮਿਲਣੀ ਹੈ? ਗੁਰੂ ਦੀ ਸੰਗਤ ਵਿੱਚੋਂ। ਗੁਰੂ ਦੀ ਸੰਗਤ ਵਿੱਚੋਂ ਆ ਕੇ ਤੈਨੂੰ ਅੱਖਾਂ ਦੀ ਦਵਾਈ ਮਿਲਣੀ ਵੀ ਅੱਖਾਂ ਨਾਲ ਵੇਖਣਾ ਕਿਵੇਂ ਹੈ, ਕੀ ਮਾੜਾ ਕੀ ਚੰਗਾ ਹੈ, ਇਹ ਗੁਰੂ ਨੇ ਦੱਸਣਾ ਪਿਆਰਿਓ। ਪਾਤਸ਼ਾਹ ਕਹਿੰਦੇ ਕੋਈ ਬਹਿਰਾ ਹੋਵੇ ਦਵਾਈ ਲਵੇ ਡਾਕਟਰ ਤੋਂ, ਬਹਿਰਾਪਣ ਕਿਸੇ ਦਾ ਠੀਕ ਹੋ ਸਕਦਾ ਹੈ, ਪਰ ਕੋਈ ਡਾਕਟਰ ਇਹ ਦਵਾਈ ਨਹੀਂ ਦੇ ਸਕਦਾ ਵੀ ਭਾਈ ਇਹ ਕੰਨਾਂ ਨਾਲ ਚੁਗਲੀ ਨਿੰਦਿਆ ਨਹੀਂ ਸੁਣਨੀ। ਕਿਉਂਕਿ ਪਾਤਸ਼ਾਹ ਦੀ ਬਾਣੀ ਕਹਿੰਦੀ ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ ਤਾਂ ਤੂੰ ਜੱਗ ਮੈਂ ਆਇਆ। ਕਿਉਂ ਆਇਆ ਜੱਗ ਤੇ, ਇਹ ਸੰਸਾਰ ਤੇ ਕਿਉਂ ਆਇਆ, ਇਹ ਤੈਨੂੰ ਜੀਵਨ ਕਿਉਂ ਮਿਲਿਆ, ਜਨਮ ਕਿਉਂ ਮਿਲਿਆ? ਪਾਤਸ਼ਾਹ ਕਹਿੰਦੇ ਇਹ ਤੂੰ ਅੱਖਾਂ ਨੂੰ ਆਪਣੀਆਂ ਨੂੰ ਸਮਝਾ ਕਿ ਇਹ ਸਿਰਫ ਪਰਮਾਤਮਾ ਅਕਾਲ ਪੁਰਖ ਦੇ ਦਰਸ਼ਨ ਕਰਨ ਵਾਸਤੇ। ਕਿਉਂਕਿ ਨਿਗਾਹ ਦੀ ਦਵਾਈ ਤੇ ਹਰ ਕੋਈ ਦੇ ਸਕਦਾ ਹੈ, ਪਰ ਅੱਖਾਂ ਨਾਲ ਵੇਖਣਾ ਸਹੀ ਹੈ ਜਾਂ ਮਾੜਾ ਹੈ ਉਹ ਗੁਰੂ ਦੱਸ ਸਕਦਾ। ਪਰ ਇਹ ਦਵਾਈ ਗੁਰੂ ਦੀ ਸੰਗਤ ਚੋਂ ਮਿਲਣੀ ਹੈ। ਇਹ ਕੰਨਾਂ ਨਾਲ ਆਪਾਂ ਨੂੰ ਜੇ ਘੱਟ ਸੁਣ ਰਿਹਾ, ਦਵਾਈ ਲੈ ਕੇ ਆਪਾਂ ਆਪਣੇ ਕੰਨਾਂ ਦੀ ਆਵਾਜ਼ ਸੈੱਟ ਕਰਾ ਸਕਨੇ ਹਾਂ, ਪਰ ਪਾਤਸ਼ਾਹ ਕਹਿੰਦੇ ਨੇ ਭਾਈ ਅਸਲ ਵਿੱਚ ਇਹ ਕੰਨ ਕਾਹਦੇ ਵਾਸਤੇ ਮਿਲੇ ਨੇ? ਇਹ ਸਰਵਣੋ ਮੇਰੇ ਹੋ, ਇਹ ਕੰਨਾਂ ਦੀ ਗੱਲ ਵੀ ਕੀਤੀ ਹੈ। ਪਾਤਸ਼ਾਹ ਕਹਿੰਦੇ ਇਹ ਦਵਾਈ ਆਪਾਂ ਲੈ ਕੇ ਇਹਨਾਂ ਨੂੰ ਸੈੱਟ ਤੇ ਕਰਾ ਸਕਨੇ ਹਾਂ ਜੇ ਘੱਟ ਸੁਣ ਰਿਹਾ, ਪਰ ਯਾਦ ਰੱਖੀ ਪਿਆਰਿਆ, ਇਹ ਦਵਾਈ ਜੇ ਤੂੰ ਆਖੇ ਨਾ ਵੀ ਮੈਂ ਕਿਸੇ ਦੀ ਚੁਗਲੀ ਨਹੀਂ ਸੁਣਨੀ, ਮੈਂ ਗੰਦੇ ਗੀਤ ਨਹੀਂ ਸੁਣਨੇ, ਇਹ ਡਾਕਟਰ ਕੋਈ ਦਵਾਈ ਨਹੀਂ ਦੇ ਸਕਦਾ ਇਹਦੀ। ਇਹ ਦਵਾਈ ਤੈਨੂੰ ਗੁਰੂ ਦੀ ਸੰਗਤ ਚੋਂ ਮਿਲਣੀ ਹੈ। ਤੇ ਰਾਜਾ ਸਾਹਿਬ ਫਰਮਾਨ ਕਰਦੇ ਨੇ ਇਹ ਪਰਦੇਸੀ ਜੀਅੜੇ ਨਿਸ਼ਚੈ ਕਰ ਕਿ ਸੰਸਾਰ ਤੇ ਜਗਤ ਤੇ ਜੋ ਤੈਨੂੰ ਜੀਵਨ ਮਿਲਿਆ ਨਾ, ਇਹ ਕੁਝ ਘੰਟਿਆਂ ਦਾ ਵੀ ਹੋ ਸਕਦਾ ਹੈ, ਕੁਝ ਸਾਲਾਂ ਦਾ ਵੀ ਹੋ ਸਕਦਾ ਹੈ, ਵੱਧ ਤੋਂ ਵੱਧ ਸੌ ਸਾਲ, ਇੱਕ ਸੌ ਦੋ, ਤਿੰਨ ਸਾਲ ਇੱਥੇ ਕੁ ਤੱਕ ਉਮਰ ਚਲੇ ਜਾਵੇਗੀ। ਪਰ ਅੱਜ ਦੇ ਜ਼ਮਾਨੇ 'ਚ ਜੋ ਅੱਜ ਦੀ ਪੀੜ੍ਹੀ ਚੱਲ ਰਹੀ ਹੈ ਨਾ ਪਿਆਰਿਓ, ਬਸ ਸੱਠ ਸਾਲ ਤੇ ਸੱਤਰ ਸਾਲ ਇੱਥੇ ਕੀ ਉਮਰ ਰਹਿ ਗਈ ਹੈ। ਤੇ ਰਾਜਾ ਸਾਹਿਬ ਫਰਮਾਨ ਕਰਦੇ ਨੇ ਇਹ ਪਰਦੇਸੀ ਜੀਅੜੇ, ਇਹ ਮੇਰੇ ਮਨਾ ਤੂੰ ਸਮਝ, ਇਹ ਸੰਸਾਰ ਤੇ ਤੂੰ ਪਰਦੇਸੀ ਬਣ ਕੇ ਆਇਆ, ਇਹ ਦੇਸ਼ ਤੇਰਾ ਨਹੀਂ। ਇਹ ਨਾ ਤੇਰਾ ਦੇਸ਼ ਮਨਾ ਪਰਦੇਸੀਆ, ਇਹ ਤੇਰਾ ਦੇਸ਼ ਨਹੀਂ, ਇਹ ਪਰਦੇਸ ਵਿੱਚ ਆਇਆ ਹੋਇਆ। ਇਹ ਨਾਮ ਧਨ ਸੰਗਤ ਧਨ ਇਕੱਠਾ ਕਰਨ ਵਾਸਤੇ ਸਵਾਸਾਂ ਰੂਪੀ ਧਨ ਤੂੰ ਆਪਣਾ ਖਰਚ ਕਰ ਰਿਹਾ ਹੈ। ਤੇ ਕਈ ਪਿਆਰਿਓ ਧਨ ਜੋੜ ਕੇ ਪੰਡਾਂ ਬੰਨ੍ਹ ਕੇ ਜਾਣਗੀਆਂ ਸੰਗਤ ਦੀਆਂ, ਇਹ ਨਾਮ ਦੀਆਂ, ਚੰਗੇ ਕਰਮ ਕਰਨ ਦੀਆਂ। ਤੇ ਕਈ ਇਹ ਆਪਣਾ ਸਵਾਸਾਂ ਰੂਪੀ ਧਨ ਗਵਾ ਗਵਾ ਕੇ ਤੇ ਇਹ ਸਵਾਸਾਂ ਰੂਪੀ ਧਨ ਗਵਾ ਕੇ ਖਾਲੀ ਹੱਥ ਜਾਣਗੇ।
ਫਿਰ ਆਪਾਂ ਅਰਦਾਸਾਂ ਕਰਦੇ ਹਾਂ ਟੇਢੀਆਂ ਜੋਨਾਂ ਤੋਂ ਬਚਾਉਣਾ। ਪਾਤਸ਼ਾਹ ਕਹਿੰਦੇ ਟੇਢੀਆਂ ਜੋਨਾਂ ਤੋਂ ਬਚਿਆ ਤਾਂ ਜਾਣਾ ਜੇ ਤੂੰ ਕਦੇ ਜਿਉਂਦੇ ਜੀ ਸੰਗਤ ਕੀਤੀ ਹੋਵੇ, ਜੇ ਤੂੰ ਨਾਮ ਜਪਿਆ ਹੋਵੇ। ਤੇ ਰਾਜਾ ਸਾਹਿਬ ਫਰਮਾਨ ਕਰਦੇ ਨੇ, ਹੈ ਕੋਈ ਕਾਲ ਖਵਾਬ ਖਿਆਲ ਇਹ, ਦੇਖ ਹੁਵਾਲ ਨਾ ਪਾਓ ਪਸਾਰਾ। ਪਾਤਸ਼ਾਹ ਕਹਿੰਦੇ ਇਸ ਦੀ ਅਸਲੀਅਤ ਨੂੰ ਸਮਝ ਕੇ ਭੈੜੇ ਖਿਆਲਾਂ ਵਿੱਚ ਖਚਤ ਨਾ ਹੋ ਤੇ ਸੋਚ ਕੇ ਪਸਾਰੇ ਨੂੰ ਪਸਾਰ। ਇੱਕ ਸਿਆਣਿਆਂ ਦੀ ਉਦਾਹਰਨ ਹੈ, ਕਹਿੰਦੇ ਚਾਦਰ ਵੇਖ ਕੇ ਪੈਰ ਪਸਾਰਨੇ ਚਾਹੀਦੇ ਨੇ। ਉਹਦਾ ਮਤਲਬ ਪਤਾ ਕੀ ਹੈ ਕਿ ਆਪਾਂ ਧਨ ਘੱਟ ਹੈ ਆਪਣੇ ਕੋਲ, ਮਾਇਆ ਘੱਟ ਹੈ, ਆਪਾਂ ਖਰਚਾ ਜ਼ਿਆਦਾ ਕਰਨ ਲੱਗ ਪੈਂਦੇ ਹਾਂ। ਇਹਦਾ ਮਤਲਬ ਹੈ ਕਿ ਭਾਈ ਆਪਣੀ ਚਾਦਰ ਵੇਖ ਕੇ ਪੈਰ ਪਸਾਰੋ, ਅੱਡੀਆਂ ਚੁੱਕ ਕੇ ਫਾਹ ਨਾ ਲਵੋ। ਇਹ ਉਦਾਹਰਨਾਂ ਆਪਾਂ ਸੁਣਦੇ ਹਾਂ ਨਾ। ਰਾਜਾ ਸਾਹਿਬ ਕਹਿੰਦੇ ਭਾਈ ਆਪਣੇ ਆਪ ਦੀ ਖੋਜ ਕਰ, ਤੂੰ ਇਹ ਸੰਸਾਰ ਤੇ ਕਿੱਥੋਂ ਆਇਆ ਹੈ ਤੇ ਕਿੱਥੇ ਜਾਣਾ ਹੈ। ਫਿਰ ਪਾਤਸ਼ਾਹ ਕਹਿੰਦੇ ਆਪਣੇ ਇਸ ਅਸਲੀਅਤ ਨੂੰ ਸਮਝ, ਭੈੜੇ ਖਿਆਲਾਂ ਵਿੱਚ ਖਚਤ ਨਾ ਹੋ ਤੇ ਸੋਚ ਦੇ ਪਸਾਰੇ ਨੂੰ ਪਸਾਰ, ਆਪਣੇ ਸੋਚ ਸਮਝ ਕੇ ਪਸਾਰ। ਜੇ ਤੈਨੂੰ ਧਨ ਮਿਲਿਆ ਨਾ, ਇਹ ਸਵਾਸਾਂ ਰੂਪੀ ਧਨ ਮਿਲਿਆ, ਇਹ ਤੇ ਖਰਚ ਹੋ ਰਿਹਾ। ਇਹ ਤੇ ਜਦੋਂ ਇੱਥੇ ਜ਼ਿੰਦਗੀ ਸੰਸਾਰ ਤੇ ਆਪਾਂ ਨੂੰ ਜੀਵਨ ਮਿਲਿਆ, ਨਾਲ ਹੀ ਮਾਈਨਸ ਹੋਣੇ ਸ਼ੁਰੂ ਹੋ ਗਏ ਨੇ। ਤੂੰ ਚੰਗੇ ਕਰਮ ਨਹੀਂ ਕਮਾ ਰਿਹਾ, ਇਹ ਤੇਰੀ ਜ਼ਿੰਮੇਵਾਰੀ ਹੈ। ਤੂੰ ਚੰਗੇ ਕਰਮ ਕਮਾ ਰਿਹਾ ਤਾਂ ਵੀ ਤੇਰੀ ਜ਼ਿੰਮੇਵਾਰੀ ਹੈ, ਪਰ ਇਹ ਸਵਾਸ ਆਪਣੇ ਆਪ ਘਟਣੇ ਸ਼ੁਰੂ ਹੋ ਗਏ ਨੇ। ਇਹ ਸਵਾਸਾਂ ਰੂਪੀ ਜਿਹੜਾ ਧਨ ਮਿਲਿਆ ਸੀ ਨਾ, ਇਹ ਆਪਣੇ ਆਪ ਨਦੀ ਵਹਿਣੀ ਸ਼ੁਰੂ ਹੋ ਗਈ ਹੈ। ਇਹ ਨਦੀ ਖਾਲੀ ਹੋਣ ਨੂੰ ਬਹੁਤਾ ਸਮਾਂ ਨਹੀਂ ਰਹਿ ਗਿਆ। ਪਾਤਸ਼ਾਹ ਕਹਿੰਦੇ ਆਪਣੇ ਪਸਾਰੇ ਨੂੰ ਵੇਖ ਕੇ ਪਸਾਰ, ਭਾਵ ਜੇ ਤੈਨੂੰ ਜ਼ਿੰਦਗੀ ਮਿਲੀ ਹੈ, ਜੀਵਨ ਮਿਲਿਆ ਹੈ, ਤੂੰ ਵੇਖ ਕਿ ਗੁਰੂ ਦੀ ਸੰਗਤ ਵਾਸਤੇ ਇੱਕ ਘੜੀ ਦਾ ਸਮਾਂ ਕੱਢਣਾ ਕਿਵੇਂ ਹੈ, ਇਹ ਤੂੰ ਸੋਚਣਾ ਹੈ, ਕਿਉਂਕਿ ਪਰਮਾਤਮਾ ਨੇ ਤੈਨੂੰ ਸਵਾਸ ਦਿੱਤੇ ਨੇ। ਹੁਣ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਭੇਜਣੇ ਆ ਕਾਹਦੇ ਵਾਸਤੇ? ਪੜ੍ਹਾਈ ਕਰਨ ਵਾਸਤੇ। ਭਾਈ ਬੱਚਿਓ ਪੜ੍ਹਾਈ ਕਰਨੀ ਹੈ। ਜਦੋਂ ਬੱਚੇ ਪੜ੍ਹਾਈ ਕਰਨ ਵਾਸਤੇ ਜਾਂਦੇ ਨਾ ਵਿਦੇਸ਼ਾਂ ਵਿੱਚ, ਫਿਰ ਆਪਾਂ ਕਹਿੰਦੇ ਹੁਣ ਮਾੜਾ ਮੋਟਾ ਕੰਮ ਵੀ ਕਰੀ ਜਾਈ, ਨਾਲ ਕੋਈ ਖਰਚਾ ਵੀ ਆਪਣਾ ਕੱਢੀ ਜਾਈ, ਪੜ੍ਹਾਈ ਦਾ ਖਰਚਾ ਤੂੰ ਆਪਣਾ ਕਰੀ ਜਾਵੀਂ। ਤੇ ਬੱਚੇ ਪਿਆਰੇ ਕਈ ਜਾਂਦੇ ਨੇ, ਆਪਣੀ ਪੜ੍ਹਾਈ ਦਾ ਖਰਚਾ ਕੱਢੀ ਜਾਂਦੇ ਨੇ, ਵਿੱਚੋਂ ਰਹਿਣ ਦਾ ਖਰਚਾ ਕੱਢੀ ਜਾਂਦੇ ਨੇ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਜੇ ਤੈਨੂੰ ਪਰਿਵਾਰ ਮਿਲਿਆ, ਧੀਆਂ ਪੁੱਤਰ ਸਾਕ ਸੰਬੰਧੀ ਮਿਲੇ ਨੇ, ਉਹ ਪਰਿਵਾਰ ਨੂੰ ਪਾਲਦਿਆਂ ਹੋਇਆਂ, ਪਰਿਵਾਰ ਦੇ ਵਿੱਚ ਰਹਿੰਦਿਆਂ ਹੋਇਆਂ, ਜਿਵੇਂ ਕਮਲ ਦਾ ਫੁੱਲ ਚਿੱਕੜ ਦੇ ਵਿੱਚ ਫਸਿਆ ਹੁੰਦਾ ਨਾ ਪਿਆਰਿਓ, ਚਿੱਕੜ ਦੇ ਵਿੱਚੋਂ ਉੱਠ ਕੇ ਉਹ ਬਾਹਰ ਆ ਜਾਂਦਾ, ਉਹ ਕਿੰਨਾ ਸੋਹਣਾ ਲੱਗਦਾ ਕਮਲ ਦਾ ਫੁੱਲ। ਤੇ ਰਾਜਾ ਸਾਹਿਬ ਕਹਿੰਦੇ ਇਸੇ ਤਰ੍ਹਾਂ ਤੂੰ ਆਪਣੀ ਜ਼ਿੰਦਗੀ ਦੇ ਪਸਾਰੇ ਨੂੰ ਵੇਖਣਾ ਕਿ ਜੇ ਤੈਨੂੰ ਜੀਵਨ ਮਿਲਿਆ, ਭੈਣ ਭਰਾ ਸਾਕ ਸੰਬੰਧੀ ਧੀਆਂ ਪੁੱਤਰ ਨੇ, ਉਹਨਾਂ ਵਿੱਚੋਂ ਤੂੰ ਸਮਾਂ ਕੱਢ ਕੇ ਤੂੰ ਆਪਣੇ ਆਪ ਨੂੰ ਗੁਰੂ ਦੀ ਸੰਗਤ ਵਿੱਚ ਜੋੜਨਾ, ਤੂੰ ਐਡਜਸਟ ਕਰਨਾ ਕਿ ਰੋਜ਼ ਇੱਕ ਘੜੀ ਸੰਗਤ ਮੈਂ ਕਿਵੇਂ ਕਰਾਂ।
ਕਿਉਂਕਿ ਜੀਵਨ ਮਿਲ ਗਿਆ, ਇਹ ਧਨ ਮਿਲ ਗਿਆ, ਹੁਣ ਖਰਚ ਤੇ ਤੂੰ ਆਪਣੇ ਹਿਸਾਬ ਨਾਲ ਕਰਨਾ ਹੈ। ਇਹ ਆਪਣੀ ਰੂਟੀਨ ਬਣਾਈਏ ਕਿ ਗੁਰੂ ਦੀ ਸੰਗਤ ਵਿੱਚ ਬੈਠ ਕੇ ਗੁਰੂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾ ਕੇ ਇਹ ਰੋਜ਼ ਦੇ ਚੌਵੀ ਹਜ਼ਾਰ ਸਵਾਸ ਸਫਲ ਹੋ ਜਾਣ। ਤੇ ਚੌਵੀ ਹਜ਼ਾਰ ਸਵਾਸ ਸਫਲ ਕਰਨ ਵਾਸਤੇ ਗੁਰੂ ਨੇ ਚੌਵੀ ਮਿੰਟ ਦੇ ਦਿੱਤੇ। ਪਾਤਸ਼ਾਹ ਕਹਿੰਦੇ ਚੌਵੀ ਮਿੰਟ ਤੁਸੀਂ ਗੁਰੂ ਦੀ ਸੰਗਤ ਵਿੱਚ ਬੈਠ ਜਾਓ, ਭਾਵ ਇੱਕ ਘੜੀ। ਤੇ ਰਾਜਾ ਸਾਹਿਬ ਫਰਮਾਨ ਕਰਦੇ ਨੇ, ਭਾਈ ਆਪਣੀ ਅਸਲੀਅਤ ਨੂੰ ਸਮਝ ਕਿ ਤੂੰ ਕਿੱਥੋਂ ਆਇਆ। ਹੁਣ ਆਪਾਂ ਇੰਡੀਆ ਤੋਂ, ਭਾਰਤ ਤੋਂ ਜਾਂਦੇ ਹਾਂ, ਵਿਦੇਸ਼ਾਂ ਵਿੱਚ ਜਾਂਦੇ ਹਾਂ, ਪਰ ਆਪਣਾ ਮਨ ਕਿੱਥੇ ਹੈ? ਭਾਰਤ ਵਿੱਚ ਹੀ ਰਹਿੰਦਾ ਕਿ ਦੁਬਾਰਾ ਭਾਰਤ ਪੰਜਾਬ ਵਿੱਚ ਆਈਏ, ਪੰਜਾਬ ਵਿੱਚ ਜਾਈਏ। ਭਾਈ ਪੰਜਾਬ ਵਿੱਚ ਜਾਣਾ ਅਸੀਂ, ਆਪਣਾ ਦੇਸ਼ ਅਸਲ ਵਿੱਚ ਇਹ ਹੈ। ਭਾਵੇਂ ਵਿਦੇਸ਼ਾਂ ਵਿੱਚ ਪੱਕੇ ਵੀ ਹੋ ਜਾਈਏ, ਬੱਚੇ ਵੀ ਸੈਟਲ ਹੋ ਜਾਣ, ਪਰ ਮਨ ਜਿਹੜਾ ਨਾ, ਜਿਹੜੀ ਸੁਰਤ ਹੈ, ਉਹ ਪੰਜਾਬ ਨਾਲ ਜੁੜੀ ਰਹਿੰਦੀ। ਭਾਈ ਇੱਕ ਦਾ ਇੱਕ ਦਿਨ ਪੰਜਾਬ ਵਿੱਚ ਜਾਈਏ, ਜੇ ਅਸੀਂ ਨਾ ਜਾਈਏ ਤੇ ਸਾਡੇ ਜਿਹੜੇ ਅਸਤ ਨੇ ਉਹ ਪੰਜਾਬ ਵਿੱਚ ਚਲੇ ਜਾਣਾ। ਇਹ ਮਨ ਦੀ ਭਾਵਨਾ ਹੁੰਦੀ ਹੈ ਪਿਆਰਿਓ। ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਤੂੰ ਸੰਸਾਰ ਤੇ ਜਗਤ ਤੇ ਆਇਆ ਏ, ਪਰ ਤੇਰੀ ਜਿਹੜੀ ਬਿਰਤੀ ਹੈ, ਤੇਰੀ ਸੁਰਤੀ ਹੈ ਨਾ, ਇਹ ਜੁੜੀ ਰਵੇ ਵੀ ਤੂੰ ਕਿੱਥੋਂ ਆਈ ਹੈ ਤੇ ਕਿੱਥੇ ਜਾਣਾ। ਇਹ ਸੁਰਤੀ ਨੂੰ ਸਮਝਾਉਣਾ ਪੈਣਾ ਵੀ ਤੂੰ ਕਿਹੜੇ ਦੇਸ਼ ਤੋਂ ਆਈ ਹੈ। ਇਹ ਨਹੀਂ ਤੇਰਾ ਦੇਸ਼ ਮਨਾ ਪਰਦੇਸੀ, ਇਹ ਦੇਸ਼ ਆਪਣਾ ਨਹੀਂ ਪਿਆਰਿਓ, ਇਹ ਪਰਦੇਸ ਵਿੱਚ ਆਏ ਆਪਾਂ। ਆਪਣਾ ਦੇਸ਼ ਕੋਈ ਹੋਰ ਹੈ ਜਿੱਥੋਂ ਆਪਾਂ ਆਏ ਹਾਂ, ਉਹ ਦੇਸ਼ ਦੀ ਖੋਜ ਕਰਨੀ ਹੈ। ਇਹ ਹਰ ਇੱਕ ਸਵਾਸ ਉਸ ਪਰਮਾਤਮਾ ਨਾਲ ਬਿਰਤੀ ਜੋੜਨੀ ਪੈਣੀ ਹੈ। ਜਿਵੇਂ ਮਨ ਭਟਕਦਾ ਰਹਿੰਦਾ ਨੇ ਪੰਜਾਬ ਜਾਈਏ, ਪਿੰਡ ਜਾਈਏ, ਆਪਣਾ ਘਰ ਵੇਖ ਕੇ ਆਈਏ। ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਤੇਰਾ ਮਨ ਜਿਹੜਾ ਇਹ ਜੁੜਿਆ ਰਵੇ ਉਹ ਜ਼ਿੰਦਗੀ ਨਾਲ ਤੇ ਮੌਤ ਨਾਲ ਤੇ ਰੱਬ ਨਾਲ। ਤੈਨੂੰ ਯਾਦ ਰਵੇ ਵੀ ਇੱਕ ਦਿਨ ਮੌਤ ਆਉਣੀ ਹੈ, ਉਹ ਮੌਤ ਰੂਪੀ ਜਹਾਜ਼ ਨੇ ਤੈਨੂੰ ਚੱਕ ਕੇ ਲੈ ਜਾਣਾ ਇੱਥੋਂ। ਵਿਦੇਸ਼ਾਂ ਵਿੱਚ ਤੇ ਸਾਈਡ ਤੇ ਹੋ ਕੇ ਵੀ ਆਪਾਂ ਸਾਰ ਲੈਂਦੇ ਹਾਂ ਕਿ ਭਾਈ ਕੋਈ ਗੱਲ ਨਹੀਂ, ਜੇ ਸਾਲ ਦਾ ਵੀਜ਼ਾ ਸੀ ਚੱਲ ਸਾਈਡ ਤੇ ਹੋ ਜਾ, ਡੋਂਕੀ ਲਾ ਕੇ ਚਲੇ ਜਾ। ਪਾਤਸ਼ਾਹ ਕਹਿੰਦੇ ਪਰ ਇਹ ਸੰਸਾਰ ਤੇ ਜਿਸ ਦਿਨ ਤੇਰਾ ਵੀਜ਼ਾ ਖਤਮ ਹੋ ਗਿਆ, ਇੱਕ ਦਿਨ ਵੀ, ਇੱਕ ਸੈਕਿੰਡ ਵੀ ਤੈਨੂੰ ਹੋਰ ਨਹੀਂ ਮਿਲਣਾ, ਜਦ ਇਹ ਜਮਦੂਤੀ ਰੂਪ ਨੇ ਤੈਨੂੰ ਆ ਕੇ ਚੱਕ ਕੇ ਲੈ ਜਾਣਾ। ਤੇ ਰਾਜਾ ਸਾਹਿਬ ਫਰਮਾਨ ਕਰਦੇ ਨੇ, ਭਾਰ ਜਾ ਭੈਣ ਜੋ ਬਹਿਣ ਕਰੇ, ਇੰਨੀ ਨਾ ਕੁਝ ਕਰਨਾ ਹੈ ਆਏ ਸਹਾਰਾ। ਪਾਤਸ਼ਾਹ ਕਹਿੰਦੇ ਇਸਤਰੀ ਭੈਣ ਇਹ ਜੋ ਤੇਰੇ ਨਾਲ ਗੱਲਾਂ ਕਰਦੇ ਨੇ ਨਾ, ਗੱਲਾਂ ਬਾਤਾਂ ਕਰਦੇ ਨੇ, ਤੈਨੂੰ ਕਿਸੇ ਨੇ ਸਹਾਰਾ ਨਹੀਂ ਦੇਣਾ। ਕਿਉਂਕਿ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਕਿ ਜਿੱਥੇ ਸਾਕ ਸੰਬੰਧੀ ਭੈਣ ਭਰਾ ਕੋਈ ਨਹੀਂ ਪਹੁੰਚ ਸਕਦਾ, ਉੱਥੇ ਤੈਨੂੰ ਜਾ ਕੇ ਲੇਖਾ ਦੇਣਾ ਪੈਣਾ। ਅੱਜ ਤੂੰ ਪਰਿਵਾਰ ਨੂੰ ਖੁਸ਼ ਕਰਨ ਵਾਸਤੇ, ਪਰਿਵਾਰ ਨੂੰ ਖੁਸ਼ ਕਰਨ ਵਾਸਤੇ, ਬੱਚਿਆਂ ਨੂੰ ਪਾਲਣ ਵਾਸਤੇ, ਬੱਚਿਆਂ ਨੂੰ ਪੜ੍ਹਾਉਣ ਵਾਸਤੇ ਬੇਈਮਾਨੀ ਵੀ ਕਰਦਾ, ਮਾੜੇ ਕਰਮ ਕਰਦਾ, ਠੱਗੀਆਂ ਕਰਦਾ, ਨਿੰਦਿਆ ਚੁਗਲੀ, ਜੋ ਕੁਝ ਤੇਰੇ ਤੋਂ ਹੋ ਰਿਹਾ ਤੂੰ ਕਰ ਰਿਹਾ ਪਰਿਵਾਰ ਖਾਤਰ। ਪਰ ਪਾਤਸ਼ਾਹ ਕਹਿੰਦੇ ਭੈਣ ਭਰਾ, ਸਾਕ ਸੰਬੰਧੀ, ਧੀਆਂ ਪੁੱਤਰ ਕਿਸੇ ਨੇ ਤੈਨੂੰ ਸਹਾਰਾ ਨਹੀਂ ਦੇਣਾ। ਜਦੋਂ ਲੇਖਾ ਪੁੱਛਣਾ ਹੈ ਤੇ ਤੇਰੇ ਤੋਂ ਪੁੱਛਿਆ ਜਾਣਾ।
ਜੇ ਤੂੰ ਕਰਮ ਬੀਜ ਰਿਹਾ ਨਾ ਮਾੜਾ, ਉਹ ਤੈਨੂੰ ਵੱਢਣਾ ਪੈਣਾ, ਕਿਉਂਕਿ ਇਹ ਕਰਮ ਜਿਹੜਾ ਇੱਕ ਇੱਕ ਬੀਜਿਆ ਜਾਣਾ। ਜੇ ਤੁਸੀਂ ਗੁਰੂ ਦੀ ਸੰਗਤ ਵਿੱਚ ਬੈਠ ਕੇ ਗੁਰੂ ਦੇ ਚਰਨਾਂ ਵਿੱਚ ਇਹ ਕਰਮ ਬੀਜ ਰਹੇ ਹੋ, ਫਲ ਇਹਦਾ ਵੀ ਮਿਲਣਾ, ਇਹ ਵਿਅਰਥ ਨਹੀਂ ਜਾਣਾ। ਕਿਉਂਕਿ ਪਾਤਸ਼ਾਹ ਨੇ ਤਾਂ ਸੌਖਾ ਹੀ ਬੜਾ ਕਰ ਦਿੱਤਾ। ਪਾਤਸ਼ਾਹ ਕਹਿੰਦੇ ਚੌਵੀ ਮਿੰਟ ਗੁਰੂ ਦੀ ਸੰਗਤ ਵਿੱਚ ਬੈਠ ਜਾਓ ਤੇ ਚੌਵੀ ਮਿੰਟ ਦੇ ਬਦਲੇ ਤੁਹਾਡੇ ਚੌਵੀ ਘੰਟਿਆਂ ਦੇ ਸਵਾਸ, ਚੌਵੀ ਹਜ਼ਾਰ ਸਵਾਸ ਸਫਲ ਨੇ ਇਹ ਚੌਵੀ ਮਿੰਟ ਦੇ ਬਦਲੇ। ਪਰ ਸ਼ਰਤ ਇੱਕ ਹੈ, ਸੰਗਤ ਵਿੱਚ ਬੈਠਣਾ ਪੈਣਾ। ਤੇ ਰਾਜਾ ਸਾਹਿਬ ਫਰਮਾਨ ਕਰਦੇ ਨੇ, ਭਾਈ ਇਹ ਭੈਣ ਭਰਾ, ਇਹ ਜੋ ਤੇਰੇ ਨਾਲ ਗੱਲਾਂ ਬਾਤਾਂ ਕਰਦੇ ਨੇ ਨਾ, ਇਹ ਸੰਸਾਰ, ਇਹ ਜਗਤ ਹੈ, ਇਹ ਜ਼ਰੂਰੀ ਹੈ, ਪਰ ਪਾਤਸ਼ਾਹ ਕਹਿੰਦੇ ਅੰਤ ਸਮੇਂ ਨਾਲ ਤੇਰੇ ਕਿਸੇ ਨੇ ਨਹੀਂ ਜਾਣਾ। ਪਾਤਸ਼ਾਹ ਕਹਿੰਦੇ ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਇਹ ਬਾਣੀ, ਇਹ ਪੜ੍ਹਿਆ ਹੋਇਆ ਨਾਮ, ਇਹ ਕੀਤਾ ਹੋਇਆ ਸਿਮਰਨ, ਕੀਤੀ ਹੋਈ ਸੰਗਤ, ਇਹਨੇ ਜਾ ਕੇ ਫਿਰ ਨਾਲ ਖੜ੍ਹ ਜਾਣਾ। ਜਦੋਂ ਇੱਕ ਤਰਾਜੂ ਵਿੱਚ ਪਾ ਕੇ ਤੋਲਿਆ ਜਾਣਾ ਤੇਰੇ ਮਾੜੇ ਤੇ ਚੰਗੇ ਕਰਮਾਂ ਨੂੰ, ਉੱਥੇ ਜਾ ਕੇ ਹੋ ਸਕਦਾ ਇੱਕ ਘੜੀ ਦੀ ਸੰਗਤ ਕੀਤੀ ਹੋਈ ਤੇਰੇ ਸਾਰੇ ਮਾੜੇ ਕਰਮ ਵੀ ਕੱਟ ਦੇਵੇ। ਕਈ ਵਾਰ ਜ਼ਿੰਦਗੀ 'ਚ ਬੜੇ ਵੱਡੇ ਦੁੱਖ ਲਿਖੇ ਹੁੰਦੇ ਨੇ ਪਿਆਰੇ, ਬੜੇ ਵੱਡੇ ਦੁੱਖ, ਪਰ ਉਹ ਸੂਲ ਬਣ ਕੇ ਇਹ ਜ਼ਿੰਦਗੀ ਵਿੱਚੋਂ ਚਲੇ ਜਾਂਦੇ ਨੇ ਪਿਆਰੋ। ਸੂਲੀ ਦਾ ਸੂਲ ਬਣਾ ਦਿੰਦੇ ਨੇ ਚੰਗੇ ਕਰਮ, ਪਾਤਸ਼ਾਹ ਕਹਿੰਦੇ ਨੇ। ਆਪਾਂ ਸੁਣਦੇ ਹਾਂ ਨਾ ਪਿਆਰੋ, ਦੋ ਸੰਗਤ ਕਰਨ ਵਾਲੇ ਇੱਕ ਦਿਨ ਜਾ ਰਹੇ ਨੇ, ਤੁਰੇ ਜਾ ਰਹੇ ਨੇ, ਕਹਿੰਦੇ ਅੱਜ ਪਰਖ ਹੋਵੇਗੀ, ਇੱਕ ਮਾੜੇ ਕਰਮ ਕਰਨ ਵਾਲਾ, ਇੱਕ ਚੰਗੇ ਕਰਨ ਕਰਮ ਕਰਨ ਵਾਲਾ। ਕਹਿੰਦੇ ਅੱਜ ਪਰਖ ਕਰਨੀ, ਆਪਾਂ ਵੇਖਣਾ ਵੀ ਮਾੜੇ ਕਰਮ ਦਾ ਚੰਗਾ ਨਤੀਜਾ ਹੈ ਜਾਂ ਚੰਗੇ ਕਰਮਾਂ ਦਾ ਚੰਗਾ ਨਤੀਜਾ, ਕਿਹਦਾ ਨਤੀਜਾ ਵਧੀਆ ਮਿਲਦਾ ਆਪਾਂ ਨੂੰ। ਤੇ ਮਾੜੇ ਕਰਮ ਕਰਨ ਵਾਲਾ ਜਾ ਰਿਹਾ, ਇਕੱਠੇ ਜਾ ਰਹੇ ਨੇ ਪਿਆਰੇ, ਦੋ ਆਪਸ ਵਿੱਚ ਦੋਸਤ ਨੇ। ਮਾੜੇ ਕਰਮ ਜਿਹੜਾ ਕਰਦਾ, ਇੱਕ ਰੋਜ਼ ਸੰਗਤ ਕਰਨ ਜਾਂਦਾ, ਇੱਕ ਮਾੜੇ ਕਰਮ ਕਰਨ ਜਾਂਦਾ। ਅੱਜ ਇਕੱਠੇ ਤੁਰੇ ਨੇ, ਕਹਿੰਦੇ ਅੱਜ ਪਰਖ ਕਰਨੀ ਹੈ। ਤੇ ਮਾੜੇ ਕਰਮ ਕਰਨ ਵਾਲਾ ਜਾ ਰਿਹਾ, ਕੀ ਵੇਖਦਾ ਹੈ, ਤੁਰਿਆ ਜਾ ਰਿਹਾ ਹੈ, ਰਸਤੇ ਵਿੱਚ ਇੱਕ ਪੈਰ ਨੂੰ ਕੁਝ ਛੂਹਿਆ ਉਹਦੇ ਨੂੰ, ਸੋਚਿਆ ਸ਼ਾਇਦ ਪੱਥਰ ਹੈ। ਜਦੋਂ ਚੁੱਕ ਕੇ ਵੇਖਿਆ ਤੇ ਬੜਾ ਕੀਮਤੀ ਲਾਲ ਹੀਰਾ, ਬੜਾ ਕੀਮਤੀ ਹੀਰਾ ਮਿਲਿਆ। ਬੜਾ ਖੁਸ਼ ਹੋਇਆ, ਕਹਿੰਦਾ ਮੈਂ ਕਦੇ ਸੰਗਤ ਨਹੀਂ ਕੀਤੀ, ਮੈਂ ਮਨਮੁਖ ਬੰਦਾ ਆ, ਮੈਂ ਰੱਬ ਨੂੰ ਨਹੀਂ ਮੰਨਦਾ, ਮੈਂ ਨਾਸਤਕ ਹਾਂ, ਪਰ ਕਹਿੰਦੇ ਵੇਖ ਮੈਨੂੰ ਅੱਜ ਕਿੰਨਾ ਸੋਹਣਾ ਹੀਰਾ ਮਿਲ ਗਿਆ। ਕਹਿੰਦੇ ਇਹ ਚੰਗੇ ਮਾੜੇ ਕਰਮ ਐਵੇਂ ਲੋਕਾਂ ਦੀਆਂ ਗੱਲਾਂ ਬਣਾਈਆਂ ਹੋਈਆਂ ਨੇ, ਇਹ ਮਾੜੇ ਕਰਮ ਚੰਗੇ ਕਰਮ ਕੁਝ ਵੀ ਨਹੀਂ ਹੁੰਦਾ। ਤੇ ਦੂਜਾ ਜਿਹੜਾ ਚੰਗੇ ਕਰਮ ਕਰਨ ਵਾਲਾ ਹੈ, ਉਹ ਚੰਗੇ ਕਰਮ ਕਰਨ ਵਾਲਾ ਵੀ ਜਾ ਰਿਹਾ ਹੈ, ਜਿਹੜਾ ਰੋਜ਼ ਸੰਗਤ ਕਰਦਾ ਹੈ, ਉਹ ਜਾ ਰਿਹਾ, ਅੱਗੇ ਵੇਖਦਾ, ਇੱਕਦਮ ਉਹਦੇ ਪੈਰ ਦੇ ਵਿੱਚ ਬੜਾ ਵੱਡਾ ਸੂਲ ਲੱਗਦਾ ਪਿਆਰੇ, ਸੂਲ, ਲਹੂ ਲੁਹਾਨ ਹੋ ਜਾਂਦਾ, ਰੋਣ ਲੱਗ ਪੈਂਦਾ ਬੈਠ ਕੇ ਵੀ ਇੰਨਾ ਦਰਦ ਹੋਣ ਲੱਗ ਪੈਂਦਾ। ਤੇ ਮਹਾਂਪੁਰਸ਼ਾਂ ਕੋਲ ਜਾਂਦੇ ਨੇ, ਕਹਿੰਦੇ ਮਹਾਂਪੁਰਸ਼ ਜੀ ਇਹ ਮਾੜੇ ਕਰਮ ਕਰਦਾ, ਮੈਂ ਚੰਗੇ ਕਰਮ ਕਰਨਾ, ਇਹ ਦੱਸੋ ਵੀ ਇਹ ਖੇਡ ਕੀ ਬਣੀ ਹੈ, ਇਹਨੂੰ ਤੇ ਹੀਰਾ ਮਿਲ ਗਿਆ, ਲਾਲ ਮਿਲ ਗਿਆ, ਤੇ ਮੈਨੂੰ ਇੰਨਾ ਦੁੱਖ ਮਿਲ ਗਿਆ।
ਤੇ ਮਹਾਂਪੁਰਸ਼ਾਂ ਨੇ ਕਿਹਾ, ਭਾਈ ਇਹਦੇ ਜਿਹੜੇ ਕਰਮ ਸੀ ਨਾ, ਇਹਦੇ ਕਰਮਾਂ ਕਰਕੇ ਇਹਨੂੰ ਬੜੀ ਵੱਡੀ ਖਾਨ ਮਿਲਣੀ ਸੀ ਹੀਰਿਆਂ ਦੀ, ਇਹਨੇ ਬੜਾ ਅਮੀਰ ਬਣਨਾ ਸੀ, ਬੜੇ ਹੀਰੇ ਜਵਾਹਰਾਤ ਦਾ ਮਾਲਕ ਬਣਨਾ ਸੀ ਇਹਦੇ ਕਰਮਾਂ ਕਰਕੇ। ਪਰ ਇਹ ਮਾੜੇ ਕਰਮ ਕਰਨ ਲੱਗ ਪਿਆ, ਇਹਦੇ ਮਾੜੇ ਕਰਮਾਂ ਕਰਕੇ ਇਹਦੇ ਸਵਾਸ ਜਿਹੜੇ ਨੇ ਇਹ ਖਰਾਬ ਹੋਣ ਲੱਗ ਪਏ। ਇਹਦੇ ਮਾੜੇ ਕਰਮਾਂ ਕਰਕੇ ਜਿਹੜੇ ਉਹ ਇਹਨੂੰ ਹੀਰਿਆਂ ਦੀ ਖਾਨ ਮਿਲਣੀ ਸੀ ਨਾ, ਕਰਮ ਘਟਦਿਆਂ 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 ਸਾਰੇ ਘਟ ਗਏ। ਹੁਣ ਇਹ ਇਕੱਲਾ ਹੀਰਾ ਇੱਕੋ ਹੀ ਮਿਲਿਆ, ਨਹੀਂ ਤੇ ਇਹਨੂੰ ਬੜੀ ਵੱਡੀ ਖਾਨ ਮਿਲਣੀ ਜੇ ਚੰਗੇ ਕਰਮ ਕਰਦਾ, ਜੇ ਰੋਜ਼ ਸੰਗਤ ਕਰਦਾ, ਇਹਨੂੰ ਬੜੀ ਵੱਡੀ ਖਾਨ ਮਿਲਣੀ ਸੀ। ਕਹਿੰਦੇ ਮਹਾਂਪੁਰਸ਼, ਇਹ ਤੇ ਗੱਲ ਮੈਂ ਮੰਨ ਲਈ ਤੁਹਾਡੀ, ਠੀਕ ਹੈ, ਇਹ ਮਾੜੇ ਕਰਮ ਕਰਨ ਲੱਗ ਗਿਆ, ਇਹਨੂੰ ਹੀਰਿਆਂ ਦੀ ਖਾਨ ਨਹੀਂ ਮਿਲੀ, ਪਰ ਮੈਂ ਤੇ ਸੰਗਤ ਕਰਨ ਵਾਲਾ, ਮੈਨੂੰ ਇਹ ਸੂਲ ਕਿਉਂ ਲੱਗਾ ਪੈਰ 'ਚ? ਤੇ ਮਹਾਂਪੁਰਸ਼ ਕਹਿੰਦੇ, ਭਾਈ ਯਾਦ ਰੱਖੀ, ਤੇਰੀ ਜ਼ਿੰਦਗੀ 'ਚ ਤੇਰੀ ਕਿਸਮਤ 'ਚ ਲਿਖਿਆ ਸੀ ਤੂੰ ਇਸ ਜਨਮ ਵਿੱਚ ਸੂਲੀ ਚੜ੍ਹਨਾ ਸੀ, ਭਾਵ ਫਾਂਸੀ ਤੈਨੂੰ ਚੜ੍ਹਾਇਆ ਜਾਣਾ ਸੀ। ਤੂੰ ਇਸ ਜਨਮ ਵਿੱਚ ਸੂਲੀ ਤੇ ਚੜ੍ਹਨਾ ਸੀ, ਤੈਨੂੰ ਸੂਲੀ ਤੇ ਚੜ੍ਹਾਇਆ ਜਾਣਾ ਸੀ, ਤੇਰੇ ਇੰਨੇ ਮਾੜੇ ਕਰਮ ਸੀ, ਪਰ ਤੂੰ ਰੋਜ਼ ਗੁਰੂ ਦੀ ਸੰਗਤ ਕਰਨ ਲੱਗ ਪਿਆ, ਰੋਜ਼ ਚੰਗੇ ਕਰਮ ਕਰਨ ਲੱਗ ਪਿਆ, ਇਸ ਕਰਕੇ ਉਹ ਸੂਲੀ ਦਾ ਸੂਲ ਬਣ ਗਿਆ। ਆਖੋ ਸਤਨਾਮ। ਇਸ ਕਰਕੇ ਪਾਤਸ਼ਾਹ ਕਹਿੰਦੇ ਇੱਥੇ ਇੱਕ ਇੱਕ ਸਵਾਸ, ਇੱਕ ਇੱਕ ਬੀਜਿਆ ਕਰਮ ਬਿਰਥਾ ਨਹੀਂ ਜਾਣਾ, ਇੱਕ ਇੱਕ ਸਵਾਸ ਦਾ ਤੈਨੂੰ ਫਾਇਦਾ ਮਿਲਣਾ, ਲਾਹਾ ਮਿਲਣਾ, ਇੱਕ ਇੱਕ ਕਰਮ ਦਾ ਤੈਨੂੰ ਫਲ ਮਿਲਣਾ, ਚਾਹੇ ਤੂੰ ਚੰਗਾ ਬੀਜ ਰਿਹਾ ਹੈ ਚਾਹੇ ਮਾੜਾ ਬੀਜ ਰਿਹਾ। ਪਾਤਸ਼ਾਹ ਕਹਿੰਦੇ ਭਾਈ ਭੈਣ ਭਰਾ ਸਾਕ ਸੰਬੰਧੀ ਜਿਨ੍ਹਾਂ ਨਾਲ ਗੱਲਾਂ ਬਾਤਾਂ ਕਰਨਾ ਹੈ, ਕਿਸੇ ਨੇ ਤੈਨੂੰ ਸਹਾਰਾ ਨਹੀਂ ਦੇਣਾ। ਕੂੜ ਕੀ ਖੇਲ ਕਾ ਮੇਲ ਪਿਆਏ, ਦਾਸ ਭਗਵਾਨ ਆ ਪਕੜ ਕਿਨਾਰਾ। ਅਖੀਰ ਪੰਕਤੀ ਵਿੱਚ ਰਾਜਾ ਸਾਹਿਬ ਫਰਮਾਨ ਕਰਦੇ ਨੇ ਕਿ ਭਾਈ ਇਸ ਦੁਨੀਆ ਨੂੰ ਕੂੜ ਦਾ ਪਸਾਰਾ ਜਾਣ ਕੇ ਇਸ ਤੋਂ ਕਿਨਾਰਾ ਕੁਸ਼ੀ ਕਰ ਲੈ। ਪਾਤਸ਼ਾਹ ਕਹਿੰਦੇ ਜਿਹੜਾ ਜਗਤ ਹੈ ਨਾ, ਸੰਸਾਰ ਹੈ, ਜਿਹਦੇ ਵਿੱਚ ਆ ਕੇ ਤੂੰ ਰੱਬ ਨੂੰ ਭੁੱਲਿਆ ਬੈਠਾ ਹੈ, ਇਹ ਤੇਰੇ ਵਾਸਤੇ ਕੂੜ ਹੈ। ਪਾਤਸ਼ਾਹ ਕਹਿੰਦੇ ਜੇ ਤੂੰ ਪਰਿਵਾਰ ਵਿੱਚ ਵੀ ਰਹਿ ਕੇ ਰੱਬ ਨੂੰ ਭੁੱਲਿਆ ਨਾ, ਤੇਰੇ ਕੋਲ ਇੱਕ ਘੜੀ ਸੰਗਤ ਕਰਨ ਵਾਸਤੇ ਸਮਾਂ ਨਹੀਂ, ਇਹ ਪਰਿਵਾਰ ਵੀ ਤੇਰੇ ਵਾਸਤੇ ਕੂੜ ਹੈ। ਪਾਤਸ਼ਾਹ ਕਹਿੰਦੇ ਸਾਕ ਸੰਬੰਧੀ ਭੈਣ ਭਰਾ ਧਨ ਮਾਇਆ ਦੌਲਤ ਸਭ ਕੁਝ ਜ਼ਰੂਰੀ ਹੈ, ਪਰ ਜੇ ਤੂੰ ਇਹਨਾਂ ਦੇ ਵਿੱਚ ਰਹਿ ਕੇ ਕਮਲ ਦੇ ਫੁੱਲ ਵਾਂਗੂ ਖੜਿਆ ਰਵੇਂਗਾ ਨਾ, ਗੁਰੂ ਨਾਲ ਜੁੜਿਆ ਰਵੇਂਗਾ, ਜਿਵੇਂ ਚਿੱਕੜ ਵਿੱਚ ਕਮਲ ਦਾ ਫੁੱਲ ਪਿਆਰੇ ਪ੍ਰਗਟ ਹੁੰਦਾ, ਪੈਦਾ ਹੁੰਦਾ, ਪਰ ਉਹ ਉੱਪਰ ਆ ਕੇ ਚਿੱਕੜ ਤੋਂ ਵਾਂਝਾ ਰਹਿ ਜਾਂਦਾ, ਚਿੱਕੜ ਉਹਨੂੰ ਛੋਹ ਵੀ ਨਹੀਂ ਸਕਦਾ। ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਭੈਣ ਭਰਾ ਸਾਕ ਸੰਬੰਧੀ ਭਾਈ ਜ਼ਰੂਰੀ ਨੇ, ਕਿਉਂਕਿ ਸਭ ਤੋਂ ਉੱਚਾ ਧਰਮ ਜੇ ਹੈ ਨਾ ਉਹ ਗ੍ਰਸਤ ਧਰਮ ਹੈ। ਪਰ ਪਾਤਸ਼ਾਹ ਕਹਿੰਦੇ ਇਹ ਕੂੜ ਕਿਉਂ ਹੈ? ਜਦੋਂ ਤੂੰ ਰੱਬ ਨੂੰ ਭੁੱਲ ਗਿਆ। ਪਰਿਵਾਰ ਵਿੱਚ ਰਹਿ ਕੇ ਪਰਿਵਾਰ ਨੂੰ ਪਾਲਣਾ ਪੋਸ਼ਣਾ ਤੇਰੀ ਜ਼ਿੰਮੇਵਾਰੀ ਹੈ, ਤੇਰਾ ਧਰਮ ਹੈ, ਪਰ ਜੇ ਤੂੰ ਨਾਲ ਗੁਰੂ ਦੀ ਸੰਗਤ ਕਰੇਂਗਾ ਤੇ ਤੂੰ ਉਹ ਕਮਲ ਦੇ ਫੁੱਲ ਵਾਂਗੂ ਖਿੜਿਆ ਰਵੇਂਗਾ, ਤੂੰ ਗੁਰੂ ਦੇ ਚਰਨਾਂ 'ਚ ਪ੍ਰਵਾਨ ਹੋ ਜਾਵੇਂਗਾ। ਇਸ ਕਰਕੇ ਰਾਜਾ ਸਾਹਿਬ ਭਾਈ ਫਰਮਾਨ ਕਰਦੇ ਨੇ ਕਿ ਭਾਈ ਇਹ ਜਿਹੜਾ ਸਾਰਾ ਜਗਤ ਹੈ ਇਹਦੇ ਵਿੱਚੋਂ ਥੋੜ੍ਹਾ ਸਮਾਂ ਕੱਢ ਕੇ ਗੁਰੂ ਦੇ ਚਰਨਾਂ ਵਿੱਚ ਹਾਜ਼ਰੀ ਜ਼ਰੂਰ ਭਰਿਆ ਕਰੋ, ਸੰਗਤ ਕਰਿਆ ਕਰੋ, ਨਾਮ ਜਪਿਆ ਕਰੋ। ਬੱਚਿਆਂ ਨੂੰ ਵਿਦੇਸ਼ਾਂ ਵਿੱਚ ਭੇਜਣੇ ਨਾ ਪਿਆਰਿਓ, ਜੇ ਉਹਨਾਂ ਨੂੰ ਕਹੀਏ ਇਕੱਲਾ ਧਨ ਹੀ ਕਮਾਈ ਜਾਓ, ਪੜ੍ਹਾਈ ਛੱਡ ਦੇਵੋ, ਤੇ ਉਹਨਾਂ ਨੇ ਪਿਆਰਿਓ ਥੋੜ੍ਹਾ ਟਾਈਮ ਵੇਖ ਕੇ ਉਹਨਾਂ ਅਗਲਿਆਂ ਡਿਪੋਰਟ ਕਰ ਦੇਣਾ। ਨਾਲ ਨਾਲ ਆਪਾਂ ਪੜ੍ਹਾਈ ਵੀ ਕਰਾਉਂਦੇ ਹਾਂ ਬੱਚਿਆਂ ਨੂੰ, ਨਾਲ ਨਾਲ ਕੰਮ ਵੀ ਕਰਦੇ ਨੇ, ਦੋਨੋਂ ਕੰਮ ਚੱਲਦੇ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਇਹ ਜਗਤ ਵਿੱਚ ਨਾਲ ਨਾਲ ਪਰਿਵਾਰ ਵੀ ਪਾਲ ਤੇ ਨਾਲ ਨਾਲ ਰੱਬ ਨਾਲ ਜੁੜਿਆ ਰਹਿ, ਤੇਰੀ ਲਿਵ ਜੁੜੀ ਰਵੇ ਰੱਬ ਨਾਲ ਤੇ ਤੂੰ ਕਦੇ ਵੀ ਘਾਟਾ ਨਹੀਂ ਖਾਏਗਾ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਿਆ ਕਰੋ, ਮੰਗਿਆ ਕਰੋ ਰਾਜਾ ਸਾਹਿਬ ਤੋਂ, ਪਾਤਸ਼ਾਹ ਹਮ ਅਵਗਣ ਭਰੇ ਏਕ ਗੁਣ ਨਾਹੀ। ਪਾਤਸ਼ਾਹ ਤੁਸੀਂ ਕਿਰਪਾ ਕਰਨੀ ਹੈ, ਤੁਸੀਂ ਬਖਸ਼ਿਸ਼ ਕਰਨੀ ਹੈ, ਆਪਣੀ ਸੰਗਤ ਆਪ ਕਰਾਉਣੀ ਹੈ, ਆਪਣਾ ਨਾਮ ਆਪ ਜਪਾਉਣਾ ਹੈ। ਕਿਉਂਕਿ ਜਦੋਂ ਨਿੰਦਿਆ ਕਰਨੀ ਹੋਵੇ ਨਾ, ਚੁਗਲੀ ਕਰਨੀ ਹੋਵੇ, ਉਦੋਂ ਸਮੇਂ ਦਾ ਪਤਾ ਨਹੀਂ ਲੱਗਦਾ ਪਿਆ, ਸਮਾਂ ਕਿਵੇਂ ਲੰਘ ਜਾਂਦਾ ਹੈ। ਹੋਰ ਕਹਿੰਦੇ ਹੋਰ ਸੁਣਾ ਕੋਈ, ਹੋਰ ਸੁਣਾ। ਫੋਨ 'ਤੇ ਪਿਆਰਿਓ ਘੰਟਾ ਘੰਟਾ ਦੋ ਦੋ ਘੰਟੇ ਗੱਲ ਕਰੀ ਜਾਂਦੇ ਆ, ਪਤਾ ਹੀ ਨਹੀਂ ਲੱਗਦਾ ਸਮੇਂ ਦਾ। ਉਦੋਂ ਪਤਾ ਲੱਗਦਾ ਵੀ ਦੋ ਘੰਟੇ ਗੱਲ ਹੋ ਗਈ ਹੈ, ਇੱਕ ਘੰਟਾ ਗੱਲ ਹੋ ਗਈ ਹੈ। ਪਰ ਗੁਰੂ ਦੀ ਸੰਗਤ ਵਾਸਤੇ ਆਪਾਂ ਨੂੰ ਟਾਈਮ ਕੱਢਣਾ ਬੜਾ ਔਖਾ ਹੋਇਆ ਪਿਆ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜ਼ਰੂਰ ਗੁਰੂ ਦੀ ਸੰਗਤ 'ਚ ਬੈਠਿਆ ਕਰੋ। ਆਓ ਪਿਆਰਿਓ, ਦੋ ਕੁ ਮਿੰਟ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਨਾਲ ਹੀ ਫਿਰ ਆਪਾਂ ਸਮਾਪਤੀ ਕਰਾਂਗੇ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਾਰੇ ਪਿਆਰ ਨਾਲ ਆਖੋ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, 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 ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਹੈ ਹਰ ਰੋਜ਼ ਦੀ ਤਰ੍ਹਾਂ, ਪਾਤਸ਼ਾਹ ਜਿਹੜੇ ਵੀ ਸਰੀਰ ਆਪ ਜੀ ਦੇ ਚਰਨਾਂ 'ਚ ਪਹੁੰਚ ਰਹੇ ਨੇ ਮਹਾਰਾਜ, ਸਭ ਦੇ ਨਾਮ ਜਾਣਦੇ ਹੋ, ਸਭ ਦੇ ਪਰਿਵਾਰਾਂ ਨੂੰ, ਬੱਚਿਆਂ ਨੂੰ ਸਦਾ ਤੰਦਰੁਸਤੀਆਂ ਬਖਸ਼ਣੀਆਂ ਮਹਾਰਾਜ। ਦੇਸ਼ਾਂ ਵਿਦੇਸ਼ਾਂ ਵਿੱਚ ਅੰਗ ਸੰਗ ਸਹਾਈ ਰਹਿਣਾ ਮਹਾਰਾਜ, ਸਦਾ ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ, ਮਾੜੇ ਕਰਮਾਂ ਤੋਂ ਬਚਾਉਣਾ ਮਹਾਰਾਜ, ਸਦਾ ਆਪਣੀ ਸੰਗਤ ਕਰਾਉਣੀ, ਚੰਗੇ ਕਰਮ ਕਰਾਉਣੇ ਮਹਾਰਾਜ, ਸਭ ਤੋਂ ਦਾਨ ਪੁੰਨ ਕਰਾਉਣਾ, ਸਭ ਤੋਂ ਆਪਣੀ ਸੰਗਤ ਕਰਾਉਣੀ ਮਹਾਰਾਜ, ਮਾੜੇ ਕਰਮਾਂ ਤੋਂ ਦੰਡ ਤੋਂ ਬਚਾਉਣਾ ਮਹਾਰਾਜ, ਕਿਰਪਾ ਕਰਨੀ, ਸਭ ਦੇ ਪਰਿਵਾਰ ਬੱਚਿਆਂ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ। ਰਾਜਾ ਸਾਹਿਬ ਸਭ ਦੀ ਅਰਦਾਸ ਆਪਣੇ ਚਰਨਾਂ 'ਚ ਪਾਤਸ਼ਾਹ ਪ੍ਰਵਾਨ ਕਰ ਲੈਣੀ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।